ਰਾਤ ਢਾਈ ਵਜੇ ਮੀਂਹ ਤੇ ਹਨੇਰੀ, ਤੇਜ਼ ਹਨੇਰੀ ਕਰਕੇ ਲਾਈਟ ਚਲੀ ਗਈ ਤੇ ਮੱਛਰ ਜ਼ਿਆਦਾ ਖਾ ਸੀਗਾ, ਤੇ ਫਿਰ ਪਵਨ ਨੇ ਕਹਿੰਦਾ ਬਈ ਟੈਂਟ ਲਾ ਹੀ ਲਈਏ। ਤਾਂ ਫਿਰ ਟੈਂਟ ਲਾਇਆ ਤੇ ਟੈਂਟ ਲਾਉਣ ਤੋਂ ਬਾਅਦ ਸੁੱਤੇ ਤੇ ਥੋੜ੍ਹਾ ਜਿਹਾ ਲੇਟ ਉੱਠੇ ਆ ਕਿਉਂਕਿ ਸਰੀਰ ਨੂੰ ਆਰਾਮ ਘੱਟ ਮਿਲਿਆ, ਬੇਆਰਾਮੀ ਜਿਹੀ ਹੋ ਗਈ, ਖੱਜਲ ਖੁਆਰੀ ਜੀ। ਚਲੋ ਕੋਈ ਨਹੀਂ, ਇਹ ਵੀ ਇੱਕ ਸਫ਼ਰਾਂ ਦਾ ਆਨੰਦ ਹੁੰਦਾ। ਤੇ ਹੁਣ ਟੈਂਟ ਇਕੱਠਾ ਕਰੀ ਜਾਂਦਾ ਪਵਨ, ਤੇ ਟੈਂਟ ਇਕੱਠਾ ਕਰਕੇ ਹੁਣ ਅਸੀਂ ਚਾਹ ਪਾਣੀ ਪੀ ਕੇ ਗਾਂਹ ਨੂੰ ਚਾਲੇ ਪਾਉਂਦੇ ਹਾਂ। ਸਵੇਰ ਦੀ ਚਾਹ, ਤੇ ਸਵੇਰ ਦੀ ਚਾਹ ਦੇ ਨਾਲ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਜਿਹੜੀ ਰਾਤ ਪਵਨ ਬਾਈ ਨੇ ਇੰਤਜ਼ਾਮ ਕੀਤਾ ਸੀਗਾ। ਆਹ ਕੀ ਬਾਤ ਹੈ, ਬਦਾਮ ਤੇ ਕਿਸ਼ਮਿਸ਼ ਭਿਉਂ ਕੇ ਰੱਖੀ ਆ ਬਾਈ ਨੇ, ਤੇ ਬਦਾਮ ਤੇ ਕਿਸ਼ਮਿਸ਼ ਖਾਧੇ ਜਾਣਗੇ ਅੱਜ। ਐਨਰਜੀ ਭਰਪੂਰ ਖਾਣਾ ਖਾ ਕੇ ਅੱਗੇ ਨੂੰ ਚਾਲੇ ਪਾਵਾਂਗੇ।
ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਤਨ ਬਖਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਮੇਰੇ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣਾ ਸਫ਼ਰ ਦਾ ਦਿਨ ਹੈਗਾ ਅੱਜ ਪੰਜਵਾਂ ਤੇ ਚੌਥਾ, ਤੇ ਆਪਾਂ ਖੜੇ ਹਾਂ ਪਿੱਛੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਿਹਾਰੀਗੜ੍ਹ। ਤੇ ਰਾਤ ਦੇ ਕੁਛ ਨੀਂਦਰੇ ਕਰਕੇ ਥੋੜ੍ਹਾ ਲੇਟ ਚੱਲੇ ਹਾਂ, ਸੱਤ ਵਜੇ ਦਾ ਟਾਈਮ ਹੋ ਗਿਆ ਤੇ ਸੱਤ ਵਜੇ ਆਪਾਂ ਚੱਲੇ ਪਾਤੇ ਇੱਥੋਂ, ਤੇ ਸੱਤ ਵਜੇ ਚੱਲ ਕੇ ਆਪਾਂ ਇੱਧਰ ਨੂੰ ਜਾਣਾ ਹੈਗਾ ਦੇਹਰਾਦੂਨ। ਦੇਹਰਾਦੂਨ ਪੈਂਤੀ ਕਿਲੋਮੀਟਰ, ਤੇ ਸਾਹਮਣੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਸ੍ਰੀ ਗੁਰੂ ਸਿੰਘ ਸਭਾ ਬਿਹਾਰੀਗੜ੍ਹ, ਸਹਾਰਨਪੁਰ ਤੇ ਉੱਤਰ ਪ੍ਰਦੇਸ਼। ਪਵਨ ਜੀ ਚੱਲੀਏ? ਚਾਹ ਪੀ ਲਈ ਅਸੀਂ ਤੇ ਬਦਾਮ ਤੇ ਜਿਹੜੀ ਸੌਗੀ ਹੈ।
This source of protein we have.
ਹਾਂ, ਸਿੰਘ ਗਾਰਮੈਂਟ, ਪ੍ਰੀਤ ਗਾਰਮੈਂਟ ਜਿਹੜੇ ਬਾਜ਼ਾਰ ਆ ਹਜੇ ਖੁੱਲਿਆ ਨਹੀਂਗਾ। ਤੇ ਆਹ ਜਿਹੜਾ ਬਣਿਆ ਹੋਇਆ ਨਵਾਂ ਹਾਈਵੇ ਹੈ, ਇਹ ਤੇ ਆਪਾਂ ਜਾ ਕੇ ਗਣੇਸ਼ਪੁਰ ਕੋਲੇ ਚੜ੍ਹ ਜਾਂਗੇ ਜੀ। ਚਲੋ ਜੀ, ਜਿਹੜੇ ਹਾਈਵੇ ਤੇ ਆਪਾਂ ਇਸ ਵਾਰ ਚੜ੍ਹ ਗਏ ਆ, ਮਤਲਬ ਸਾਈਕਲ ਚਲਾ ਰਹੇ ਆ, ਉਹ ਇੱਕ ਜੂਨ ਨੂੰ ਸ਼ੁਰੂ ਹੋਣਾ ਹੈ ਪਬਲਿਕ ਦੇ ਲਈ। ਪਰ ਸਾਈਕਲ ਜਿਹੜਾ ਹੈਗਾ ਉਹ ਥੋੜ੍ਹੇ ਜਿਹੇ ਰਸਤੇ ਵੀ ਦੀ ਆਪਾਂ ਲੰਘਾ ਕੇ ਤੇ ਚੜ੍ਹਾ ਲਿਆ ਉਹਦੇ ਉੱਪਰ। ਤੇ ਆਹ ਪੁਰਾਣੀ ਰੋਡ ਹੈ ਜਿਹੜੀ ਦੇਹਰਾਦੂਨ ਨੂੰ ਜਾਂਦੀ ਹੈ ਸਿੰਗਲ। ਤੇ ਹੁਣ ਆਪਾਂ ਇਸ ਫੋਰ ਲੇਨ ਦੇ ਉੱਪਰ ਸਿਕਸ ਲੇਨ ਹੀ ਹੈ ਵੈਸੇ ਤਾਂ, ਦੇਹਰਾਦੂਨ ਵੱਲ ਹੋ ਗਏ ਹਾਂ। ਹੌਲੀ ਹੌਲੀ ਨੀਮ ਪਹਾੜੀ ਇਲਾਕੇ 'ਚ ਦਾਖਲ ਹੋ ਰਹੇ ਹਾਂ।
ਚਲੋ ਬਰਾਬਰ ਤੇ। ਇਸ ਹਾਈਵੇ ਦਾ ਫਾਇਦਾ ਲੋਕਾਂ ਨੂੰ ਤਾਂ ਬਾਅਦ 'ਚ ਹੋਣਾ, ਪਰ ਸਾਨੂੰ ਅੱਜ ਹੋ ਰਿਹਾ। ਸੜਕ ਦੇ ਉੱਪਰ ਅਸੀਂ ਦੋ ਸਾਈਕਲ ਵਾਲੇ ਚੱਲ ਰਹੇ ਹਾਂ, ਬਾਕੀ ਮੋਟਰਸਾਈਕਲ ਵਾਲੇ ਜਾਂਦੇ ਆ। ਕਾਰ ਇੱਕ ਹੀ ਆਈ ਸੀਗੀ, ਉਹ ਵੀ ਬਾਈ ਉਲਟੀ ਸਾਈਡ ਤੋਂ ਚੜ੍ਹਾ ਕੇ ਤੇ ਕੱਟ ਤੋਂ ਇੱਧਰਲੇ ਪਾਸੇ ਲੈ ਆਏ। ਤੇ ਜਿਹੜਾ ਬੱਦਲਾਂ ਕਰਕੇ ਅਸਮਾਨ ਦਾ ਕੈਨਵਸ ਹੈ ਉਹ ਬਹੁਤ ਸੋਹਣਾ ਬਣ ਰਿਹਾ, ਦੇਖੋ ਕਿਆ ਬਾਤ ਹੈ ਯਾਰ। ਤਿੱਤਰਖੰਬੀ ਬੱਦਲ ਤੇ ਨਾਲ ਜੰਗਲ 'ਚ ਉੱਡਦੇ ਹਲਕੇ ਹਲਕੇ ਜਿਹੜੇ ਜੰਗਲ ਤੋਂ ਉੱਡਦੇ ਉੱਚੇ ਉੱਚੇ ਪੇੜ ਤੇ ਨਾਲ ਪਵਨ ਜੀ। ਪਵਨ ਕਹਿੰਦਾ ਯਾਰ ਖਾਣ ਪੀਣ ਨੂੰ ਇੱਥੇ ਤਾਂ ਕੁਛ ਆਉਣਾ ਨਹੀਂਗਾ, ਤੇ ਪੰਜੀਰੀ ਕੱਢ ਲਈ ਅਸੀਂ। ਫਿਰ ਪੰਜੀਰੀ ਖਾਵਾਂਗੇ, ਤੋਤਿਆਂ ਦੀ ਡਾਰ ਦੀ ਆਵਾਜ਼ ਸੁਣਾਂਗੇ ਤੇ ਗਾਂਹ ਨੂੰ ਪਹੁੰਚਾਂਗੇ ਦੇਹਰਾਦੂਨ।
ਕੱਟ ਕਰੋ ਸਿੱਧਾ, ਥੱਲੇ ਨੂੰ ਜਾਣ ਦੋ। ਜ਼ੀਰੋ ਪੰਜ ਤੇ ਕਰੋ, ਜ਼ੀਰੋ ਪੰਜ ਤੇ ਕਰ ਦੋ, ਜ਼ੀਰੋ ਪੰਜ ਜਾਣ ਦੋ, ਜਾਣ। ਉਹ ਦਿਖਣਾ ਨਹੀਂ ਚਾਹੀਦਾ, ਜ਼ੀਰੋ ਪੰਜ ਤੇ ਕਰ ਦੋ।
ਆਪਾਂ ਆਪਾਂ ਨੈਸ਼ਨਲ ਹਾਈਵੇ ਤਿੰਨ ਸੌ ਸੱਤ ਤੇ ਖੜੇ ਆ ਤੇ ਇਹ ਹੈ ਨੈਸ਼ਨਲ ਹਾਈਵੇ ਛੇ ਲੇਨ ਹੈ, ਅੱਗੇ ਵੀ ਆਪਾਂ ਗੱਲ ਕੀਤੀ ਹੈ। ਤੇ ਇਹ ਜੋੜਦਾ ਹੈਗਾ ਦੇਹਰਾਦੂਨ ਤੇ ਪਿੱਛੇ ਰੁੜਕੀ ਤੇ ਯਮੁਨਾ ਨਗਰ ਨੂੰ। ਤੇ ਆਹ ਜਿਹੜਾ ਰੋਡ ਹੈ ਥੱਲੇ, ਇਹ ਰੋਡ ਹੈ ਜੀ ਪੁਰਾਣਾ ਰੋਡ ਦੇਹਰਾਦੂਨ ਵਾਲਾ। ਐਲੀਵੇਸ਼ਨ ਤੁਸੀਂ ਦੇਖ ਸਕਦੇ ਹੋ ਤੇ ਐਲੀਵੇਸ਼ਨ ਪੂਰਾ ਇੱਥੇ। ਤੇ ਇੱਧਰ ਪਹਾੜੀ ਇਲਾਕਾ ਹੈ, ਜੰਗਲੀ ਤੇ ਪਹਾੜੀ ਇਲਾਕਾ। ਦੇਹਰਾਦੂਨ ਦਾ ਜਿਹੜਾ ਨੀਮ ਪਹਾੜੀਆਂ ਵਾਲਾ, ਹਲਕੀਆਂ ਪਹਾੜੀਆਂ ਵਾਲਾ ਇਲਾਕਾ ਉਹ ਸ਼ੁਰੂ ਹੋ ਜਾਂਦਾ। ਇਹਦੇ 'ਚ ਐਲੀਵੇਸ਼ਨ ਤਾਂ ਆਪਾਂ ਨੂੰ ਆਇਆ, ਪਰ ਜਿੰਨਾ ਉਹ ਸੜਕ ਤੇ ਓਨਾ ਨਹੀਂ ਆਇਆ ਹੈਗਾ, ਕਿਉਂਕਿ ਉੱਚੀ ਚੱਕ ਕੇ ਬਣਾਈ ਹੈ ਸੜਕ। ਕਿਤੇ ਕਿਤੇ ਐਲੀਵੇਸ਼ਨ ਆਉਂਦਾ ਹੈ, ਕਿਉਂਕਿ ਦੇਹਰਾਦੂਨ ਨੂੰ ਪਹੁੰਚਾਉਣਾ ਤਾਂ ਉੱਚਾ ਤਾਂ ਪਹੁੰਚਾਉਣਗੇ ਨਾ। ਸੋ ਇੱਕ ਬ੍ਰਿਜ ਆਇਆ ਸੀਗਾ, ਇਸ ਬ੍ਰਿਜ ਦੇ ਕੋਲੇ ਆਪਾਂ ਖੜ ਗਏ ਹਾਂ ਤੇ ਉਹ ਸੜਕ ਦਾ ਝਾਕਾ ਵਾਕਾ ਲੈਣ ਲੱਗ ਗਏ ਹਾਂ। ਕਿਲੋਮੀਟਰ ਆਪਾਂ ਕੱਢੇ ਬਾਰਾਂ, ਬਾਰਾਂ ਤੇ ਦੋ ਕੋਲ ਲਾ ਲਓ ਚੌਦਾਂ, ਤੇ ਮੇਰੇ ਹਿਸਾਬ ਨਾਲ ਆਪਣਾ ਰਹਿ ਗਿਆ ਹੈਗਾ ਪਿੱਛੇ ਬਾਈ ਕਿਲੋਮੀਟਰ।
ਵੀਹ ਇੱਕੀ ਵੀਹ
ਹਾਂ, ਇਹ ਵੀਹ ਇੱਕੀ ਕਿਲੋਮੀਟਰ ਦੇਹਰਾਦੂਨ ਰਹਿ ਗਿਆ। ਉਹ ਦੋ ਘੰਟਿਆਂ 'ਚ ਕੱਢਣਾ ਆਪਾਂ ਹੌਲੀ ਹੌਲੀ, ਕਿਉਂਕਿ ਜੇ ਤੇਜ਼ੀ ਕਰਾਂਗੇ ਤਾਂ ਤੇਜ਼ੀ ਕਰਨ ਦੇ ਨਾਲ ਸਰੀਰ ਜਿਹੜਾ ਹੈਗਾ ਉਹ ਥੱਕੂਗਾ। ਜੇ ਸਰੀਰ ਥੱਕੂਗਾ ਤਾਂ ਫਿਰ ਸਫ਼ਰ ਅੱਗੇ ਨਹੀਂ ਕੱਢਿਆ ਜਾਣਾ, ਫਿਰ ਬੰਦਾ ਖਿੱਚਦਾ। ਆਹ ਦੇਖੋ ਸੜਕ ਪੁਰਾਣੀ।
ਇੱਕ ਮੇਰੇ ਹੋਰ ਗੱਲ ਯਾਦ ਆ ਗਈ, ਜਿਹੜੇ ਆਪਾਂ ਇਸ ਪਹਾੜੀ ਇਲਾਕੇ ਚੋਂ ਲੰਘ ਰਹੇ ਹਾਂ, ਇਹ ਰਾਜਾ ਜੀ ਨੈਸ਼ਨਲ ਪਾਰਕ ਹੈ, ਜਾਂ ਇਹਨੂੰ ਰਾਜਾ ਜੀ ਟਾਈਗਰ ਰਿਜ਼ਰਵ ਵੀ ਕਹਿ ਦਿੰਦੇ ਆ। ਸੋ ਇੱਥੇ ਪਹਿਲਾਂ ਜਾਂ ਹੁਣ ਵੀ ਹੋ ਸਕਦਾ ਵੀ ਟਾਈਗਰ ਜਿਹੜੇ ਹੈਗੇ ਆ ਉਹ ਹੈ ਰਹਿੰਦੇ ਆ, ਤੇ ਇਹਨੂੰ ਨੈਸ਼ਨਲ ਪਾਰਕ ਦੇ ਵਿੱਚ ਐਡ ਕਰ ਲਿਆ। ਨੈਸ਼ਨਲ ਪਾਰਕ 'ਚ ਐਡ ਕਰਨ ਦਾ ਮਤਲਬ ਇਹ ਹੁੰਦਾ ਵੀ ਜਿੰਨੇ ਵੀ ਜੰਗਲੀ ਖੇਤਰ ਹੁੰਦੇ ਆ ਸ਼ਹਿਰਾਂ ਦੇ ਆਲੇ ਦੁਆਲੇ, ਉਹਨਾਂ ਨੂੰ ਪਾਰਕ ਬਣਾ ਦਿੱਤਾ ਜਾਂਦਾ। ਰਾਜਾ ਜੀ ਨੈਸ਼ਨਲ ਪਾਰਕ ਦਾ ਨਾਂ ਦਿੱਤਾ ਇਹਨੂੰ, ਤੇ ਇਹਦੇ ਵਿੱਚ ਭਾਈ ਇਹ ਸੰਰਕਸ਼ਿਤ ਹੈ, ਮਤਲਬ ਇਹ ਸੁਰੱਖਿਅਤ ਹੈ ਏਰੀਆ ਜੰਗਲੀ ਜਾਨਵਰਾਂ ਵਾਸਤੇ। ਤਾਂਹੀਓ ਥਾਂ ਥਾਂ ਤੇ ਤੁਹਾਨੂੰ ਬੋਰਡ ਲਿਖੇ ਦਿਖਾਈ ਦੇਣਗੇ ਵੀ ਭਾਈ ਹੌਰਨ ਮਾਰਨਾ ਮਨ੍ਹਾ ਹੈ ਤੇ ਜੰਗਲੀ ਜਾਨਵਰਾਂ ਦਾ ਇੱਥੇ ਆਉਣਾ ਜਾਣਾ ਹੈਗਾ। ਸੋ ਇਹ ਨੈਸ਼ਨਲ ਪਾਰਕ ਹੈ, ਟਾਈਗਰ ਰਿਜ਼ਰਵ। ਠੀਕ ਹੈ ਜੀ।
ਠੀਕ ਹੈ ਜੀ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ ਵੇ।
ਫਰੇਮ ਵਿੱਚ ਦਿਖਾਈ ਦਿੰਦੇ ਗੋਲ ਝੌਂਪੜੀ ਨੁਮਾ ਘਰ ਜਿਹੜੇ ਹੈਗੇ ਆ ਉਹ ਗੁੱਜਰਾਂ ਦੇ ਆ। ਗੁੱਜਰ ਉਹੀ ਕਬੀਲਾ ਜਿਹੜਾ ਮੱਝ- ਪਸ਼ੂ ਪਾਲਣ ਦਾ ਕੰਮ ਕਰਦਾ ਮੱਝਾਂ ਦਾ, ਤੇ ਮੱਝਾਂ ਪਾਲ ਕੇ ਉਹਨਾਂ ਦਾ ਦੁੱਧ ਜਿਹੜਾ ਹੈਗੇ ਆ ਵੇਚਦੇ ਕਰਦੇ ਆ ਤੇ ਦੁੱਧ ਤੋਂ ਬਣੇ ਪਦਾਰਥ ਵੇਚਦੇ ਆ। ਆਹ ਜਿਹੜਾ ਏਰੀਆ ਹੈਗਾ ਇਹ ਗੁੱਜਰ ਵਨ ਸੁਰੱਖਿਅਤ ਹੈ, ਮਤਲਬ ਗੁੱਜਰਾਂ ਦੇ ਵਾਸਤੇ ਇਹ ਜਿਹੜਾ ਘਾਹ ਵਗੈਰਾ ਜਾਂ ਜੰਗਲ ਆ ਉਹ ਰੱਖਿਅਤ ਕੀਤਾ ਸਰਕਾਰ ਨੇ ਵੀ ਭਾਈ ਗੁੱਜਰ ਇੱਥੇ ਰਹਿ ਸਕਦੇ ਆ। ਉਹ ਸਾਹਮਣੇ ਇਹਨਾਂ ਦੇ ਘਰ ਹੈ। ਇੱਕ ਗੱਲ ਹੋਰ ਕਿ ਇੱਧਰਲੇ ਪਾਸੇ ਉੱਤਰ ਪ੍ਰਦੇਸ਼ ਹੈ ਤੇ ਇੱਧਰਲੇ ਪਾਸੇ ਉੱਤਰਾਖੰਡ ਹੈ। ਸੜਕ ਵਿਚਾਲੋ ਵਿਚਾਲੇ ਜਾਈ ਜਾਂਦੀ ਹੈ। ਇੱਥੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਉੱਤਰ ਪ੍ਰਦੇਸ਼ ਪਿੱਛੇ ਰਹਿ ਜਾਊਗਾ ਤੇ ਗਾਂਹ ਜਾ ਕੇ ਸਾਰਾ ਉੱਤਰਾਖੰਡ ਸ਼ੁਰੂ ਹੋ ਜਾਊਗਾ। ਦੇਹਰਾਦੂਨ ਵਾਲੇ ਪਾਸੇ ਸਾਰਾ ਉੱਤਰਾਖੰਡ ਇੱਧਰ ਨੂੰ ਰਹਿ ਜਾਊਗਾ, ਇੱਧਰਲੇ ਪਾਸੇ ਉੱਤਰ ਪ੍ਰਦੇਸ਼ ਤੇ ਪਿੱਛੇ ਹਰਿਆਣਾ। ਸੋ ਇਹ ਸੜਕ ਵਿਚਾਲੇ ਵਿਚਾਲੇ ਤੁਰੀ ਆਈ ਹੈ ਉੱਤਰਾਖੰਡ ਤੇ ਯੂਪੀ ਦੇ ਬਾਰਡਰ ਦੇ ਨਾਲ ਨਾਲ। ਯੂਪੀ ਹੁਣ ਇੱਥੋਂ ਐ ਘੁੰਮ ਜਾਊਗਾ ਬਸ, ਤੇ ਪਰਲੇ ਪਾਸੇ ਜਿਹੜਾ ਹੈਗਾ ਉੱਤਰਾਖੰਡ ਸ਼ੁਰੂ ਹੋ ਜਾਊਗਾ। ਹੱਸਦਾ ਦੇਖੀ, ਨੈਸ਼ਨਲ ਹਾਈਵੇ ਤੇ ਪਾ ਤਾਂ ਲਿਆ, ਨਾ ਕੋਈ ਪਾਣੀ ਦੀ ਦੁਕਾਨ ਹੈ, ਨਾ ਕੋਈ ਚਾਹ ਦੀ ਦੁਕਾਨ ਹੈ, ਨਾ ਕੋਈ ਢਾਬਾ, ਤੇ ਐਲੀਵੇਸ਼ਨ ਕਰਕੇ ਸਾਹ ਸੂਤੇ ਪਏ ਆ। ਤੇ ਕਹਿੰਦਾ ਹੁਣ ਕਹਿੰਦਾ ਗੁੜ ਖਾ ਲਈਏ, ਐਨਰਜੀ ਵਧਾ ਲਈਏ। ਮੁੜ ਕੇ ਕਹਿੰਦਾ ਬੋਲੋ ਸਾਰੇ ਜੈ ਮਾਤਾ ਦੀ। ਮੈਂ ਕਿਹਾ ਬੋਲਣ ਨੂੰ ਸਾਰੇ ਕਿਹੜੇ ਦੋ ਤਾਂ ਹੈਗੇ ਆ। ਤੋ ਭਾਈ ਹੌਲੀ ਹੌਲੀ ਅਸੀਂ ਆਪਦਾ ਜਿਹੜਾ ਪੰਧ ਮੰਗਾ ਰਹੇ ਆ ਤੇ ਗਾਂਹ ਵਾਲੀਆਂ ਵਿਉਂਤਾਂ ਬਣਾ ਰਹੇ ਆ ਵੀ ਕਿਵੇਂ ਕਰਨਾ ਹੈਗਾ। ਗੁੜ ਖਾਦਾ ਜਾ ਰਿਹਾ ਕਿਉਂਕਿ ਖਾਣ ਨੂੰ ਹੁਣ ਪੰਜੀਰੀ ਸੀਗੀ ਉੱਤੇ ਖਾ ਲਈ, ਹੁਣ ਪਾਣੀ ਵੀ ਮੁੱਕ ਗਿਆ, ਇੱਕ ਬੋਤਲ ਰਹਿ ਗਈ ਪਾਣੀ ਦੀ। ਇਹਦੇ ਹਾਈਵੇ ਦਾ ਇਹੀ ਨੁਕਸਾਨ ਹੈ ਸਭ ਤੋਂ ਵੱਡਾ ਵੀ ਇੱਥੇ ਤੁਹਾਨੂੰ ਕੁਝ ਨਹੀਂ ਮਿਲਦਾ ਹੈਗਾ। ਇਹ ਕਾਰਾਂ ਕੂਰਾਂ ਵਾਲਿਆਂ ਵਾਸਤੇ ਹੀ ਆ, ਠੀਕ ਆ, ਉਹ ਜਾਂਦੀਆਂ ਜਿਹੜੀਆਂ ਉਹ ਪਰੇ ਜਾਂਦੀ ਹੈਗੀ ਸੜਕ ਦੂਜੀ ਪੁਰਾਣੀ।
ਸਵੇਰੇ ਇੱਕ ਗਲਤੀ ਕੀਤੀ, ਕੁਝ ਖਾਧਾ ਪੀਤਾ ਨਹੀਂ, ਚਾਹ ਪੀ ਕੇ ਅਸੀਂ ਚਾਲੇ ਪਾਤੇ ਤੇ ਸਾਨੂੰ ਪਤਾ ਨਹੀਂ ਸੀ ਵੀ ਇੰਨਾ ਐਲੀਵੇਸ਼ਨ ਆਊਗਾ, ਤੇ ਇਸ ਕਰਕੇ ਜਿਹੜਾ ਹੈਗਾ ਹੁਣ ਐਨਰਜੀ ਲੈਵਲ ਡਾਊਨ ਹੋ ਗਿਆ। ਪਾਣੀ ਸਾਡੇ ਕੋਲ ਖਤਮ ਹੋ ਗਿਆ ਸੀਗਾ ਤੇ ਪਵਨ ਉਹ ਉੱਥੇ ਇੱਕ ਗੁੱਜਰਾਂ ਦਾ ਰੈਣ ਬਸੇਰਾ ਹੈ, ਝੁੱਗੀ ਜੀ ਹੈ, ਤੇ ਉਹਦੇ ਤੋਂ ਪਾਣੀ ਲੈਣ ਗਿਆ। ਤੇ ਹੁਣ ਸਾਡਾ ਇਰਾਦਾ ਵੀ ਇੱਥੇ ਬਹਿ ਕੇ ਅਸੀਂ ਦਲੀਆ ਬਣਾਵਾਂਗੇ, ਤੇ ਦਲੀਆ ਬਣਾਵਾਂਗੇ, ਕੁਝ ਖਾਵਾਂਗੇ, ਫਿਰ ਅੱਗੇ ਚੱਲਾਂਗੇ, ਕਿਉਂਕਿ ਬਿਨਾਂ ਖਾਧੇ ਪੀਤੇ ਜੇ ਅਸੀਂ ਜਾਂਦੇ ਹਾਂ ਤਾਂ ਸਰੀਰ ਨੂੰ ਕਸ਼ਟ ਦੇਣ ਦਾ ਕੰਮ ਹੀ ਹੈ। ਜੰਗ ਤਾਂ ਆਪੇ ਜਾਰੀ ਰੱਖਣੀ ਪਊਗੀ।
ਮਾਤਾ ਸੀ।
ਹਾਂ, ਕੀ ਕਹਿੰਦੇ?
ਕਹਿੰਦੇ ਇੱਕ ਹੀ ਬੋਤਲ ਹੈਗੀ ਹੈ ਮੇਰੇ ਕੋਲ, ਇੰਨਾ ਹੀ ਹੈ। ਮੈਂ ਕਿਹਾ ਬਹੁਤ ਹੈ ਮਾਤਾ, ਦਸ ਕਿਲੋਮੀਟਰ ਹੋ ਗਿਆ, ਪਾਣੀ ਹੈ ਨਹੀਂ ਸਾਡੇ ਕੋਲ।
ਬਹੁਤ ਆ ਮਤਾ, ਇੰਨਾ ਤਾਂ ਬਹੁਤ ਹੈ।
ਮਾਤਾ ਕਹਿੰਦੀ ਅੱਗੋਂ ਢਾਈ ਕੁ ਕਿਲੋਮੀਟਰ ਹੋਰ ਹੈ, ਉਸ ਤੋਂ ਬਾਅਦ ਮੰਦਿਰ ਹੈ ਇੱਕ, ਤੇ ਤੁਸੀਂ ਉੱਥੇ ਆਰਾਮ ਰੂਮ ਕਰ ਲਓ।
ਹਾਂ, ਅੱਛਾ, ਚੱਲੀਏ ਫਿਰ। ਬਣਾਉਣਾ ਕੁਛ ਕਿ ਉੱਥੇ ਬਣਾਉਣਾ?
ਬਣਾਵਾਂਗੇ ਕੁਛ।
ਵਾਹ। ਇੱਕ ਚੀਜ਼ ਹੋਰ ਗੌਰ ਕਰਨ ਵਾਲੀ ਆ ਵੀ ਇਹ ਸਿਕਸ ਲੇਨ ਹੈ ਤੇ ਸਿਕਸ ਲੇਨ ਹੈ ਤੇ ਇਹਦੇ ਪਾਸੇ ਤੇ ਪੱਟੀ ਹੈ ਨੀ ਗੀ ਟੂ ਵੀਲਰ ਵਾਲੀ, ਤੇ ਜਿਹੜੇ ਆ ਭੱਜੇ ਫਿਰਦੇ ਆ ਇਹਦੇ ਤੇ ਆ ਮੋਟਰਸਾਈਕਲ, ਇਹਨਾਂ ਨੂੰ ਇੱਕ ਜੂਨ ਤੱਕ ਹੀ ਮੌਜਾਂ ਹੈ। ਇੱਕ ਜੂਨ ਤੋਂ ਬਾਅਦ ਜਿਵੇਂ ਭਾਰਤਮਾਲਾ ਹੈਗੀ ਆ, ਭਾਰਤਮਾਲਾ ਤੇ ਚੜ੍ਹਨ ਨਹੀਂ ਦਿੰਦੇਗੇ ਮੋਟਰਸਾਈਕਲ, ਹੁਣ ਇਹਨਾਂ ਨੇ ਚੜ੍ਹਨ ਨਹੀਂ ਦੇਣਾ ਹੈਗਾ। ਹੁਣ ਹੀ ਲੈ ਲਓ ਜਿਹੜੀ ਐਸ਼ ਲੈਣੀ ਹੈ। ਤੇ ਦਲੀਆ ਤਕਰੀਬਨ ਸਾਡਾ ਤਿਆਰ ਹੈ ਜੀ।
ਅਸੀਂ ਤਾਂ ਖੱਬੇ ਪਾਸੇ ਚਲਾਉਂਦੇ ਆ, ਵੱਡੇ ਸਾਧਨ ਦਾ
ਹਾਂ, ਵੱਡੇ ਸਾਧਨ ਹੈ ਆਪਾਂ ਤਾਂ ਖੱਬੇ, keep left, heavy vehicle please keep left, ਤੇ ਆਪਾਂ ਲੈਫਟ ਹੀ ਰੱਖਣਾ ਹੈ, ਵੱਡੇ ਸਾਧਨ ਹੈ।
yes.
ਦਲੀਆ ਤਿਆਰ ਹੈ ਤੇ ਦਲੀਆ ਛਕਿਆ ਜਾਊਗਾ ਤੇ ਦਲੀਆ ਛਕ ਕੇ ਗਾਂਹ ਜਾਇਆ ਜਾਊਗਾ। ਅਸਲ ਜਿਹੜਾ ਜ਼ੋਰ ਹੈ ਸਰੀਰ ਦਾ ਹੁਣ ਪਰਖਿਆ ਜਾ ਰਿਹਾ। ਆਪਾਂ ਕਹਿ ਦਿੰਦੇ ਹਾਂ ਵੀ ਸਾਈਕਲ ਚਲਾਉਣਾ ਸੌਖਾ ਹੈ ਮੈਦਾਨ ਦੇ ਵਿੱਚ, ਵੀ ਮੈਂ ਸੌ ਕਿਲੋਮੀਟਰ ਕਰਤਾ, ਦੋ ਸੌ ਕਿਲੋਮੀਟਰ, ਤੂੰ ਲੰਘ ਜਾ।
ਮਗਰ ਬਾਈ ਵੀ ਕਹਿੰਦਾ ਸੀਗਾ, ਕਹਿੰਦਾ ਇਹ ਤਾਂ ਗੇਰਾਂ ਵਾਲੀ ਹੈ, ਇਹ ਤਾਂ ਆਪੇ ਚਲਦੀ ਹੋਊਗੀ।
ਹਾਂ, ਆਪੇ ਚੱਲਦੀ ਆਂਗੇ, ਇਹਦੇ ਤੇਲ ਪੈਂਦਾ। ਜੱਕ ਦਾ ਜਕਾਉਂਦਾ ਮੈਂ ਵੀ ਗੁੱਜਰਾਂ ਦੇ ਡੇਰੇ ਕੋਲੇ ਆ ਗਿਆ। ਉਹ ਬਾਈਆਂ ਨੂੰ ਕਿਹਾ ਆ ਵੀ ਭਾਈ ਸਾਈਕਲਾਂ ਦਾ ਖਿਆਲ ਰੱਖਿਓ, ਤੇ ਮੈਂ ਵੀ ਪਵਨ ਦੇ ਮਗਰ ਮਗਰ ਇੱਥੇ ਆ ਗਿਆ ਹੈਗਾ। ਤੇ ਗੁੱਜਰ ਜਿਹੜੇ ਹੈਗੇ ਆ ਉਹੀ ਪਸ਼ੂ ਪਾਲਣ ਦਾ ਕੰਮ ਕਰਦੇ ਆ, ਤਾਂ ਆ ਉਹਨਾਂ ਦਾ ਪਸ਼ੂਆਂ ਦਾ ਖੋਲਾ ਬਣਾਇਆ ਹੋਇਆ।
तो रास्ता भी बताता रहेगा तुम्हारे को।
अभी तो रेंज नहीं है ना।
ਨੈਟਵਰਕ ਨਹੀਂ ਹੈਗਾ ਜੀ।
बा, आ, उसके बाद आएगा।
ਇਹ ਫੂਫੀ ਤੇ ਇਹ ਸਾਡੇ ਤਾਊ ਰੌਸ਼ਨ ਜੀ।
जी।
ਫੂਫੀ ਦਾ ਨਾਮ ਨਹੀਂ ਬਤਾਇਆ ਆਪਾਂ।
खैरा।
ਖੈਰਾਂ, ਠੀਕ ਹੈ।
खैरा।
ਇਹ ਇਹਨਾਂ ਦੇ ਸਕੀ ਭੈਣ ਹੈ, ਵੱਡੀ ਭੈਣ ਹੈ, ਹਾਂ, ਬੜੀ ਭੈਣ ਹੈ ਤੇ ਇੱਥੇ ਰਹਿੰਦੇ ਆ।
सगी बहन बड़ी।
ਇਹਨਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਗਏ ਵੇ ਆ ਬਾਜ਼ਾਰ।
हाँ।
ਹੋਰ ਕੋਈ ਕੰਮ ਕਾਰ ਵੀ ਕਰਦੇ ਆ ਫਿਰ?
बस एक और के काम करना, बस मेहनत मजदूरी कर ले, थोड़ा बहुत अपना दो चार लोटे दूध के बेच ले।
ਇਹੀ ਹੈ। ਹੂੰ। ਆਹੋ। ਤੁਸੀਂ ਗੁੱਜਰ ਹੋ?
गुज्जर।
ਗੁੱਜਰ, ਠੀਕ ਹੈ। ਆਹ ਫਰਕ ਹੈ ਅਮ ਪਾਣੀ ਦਾ ਭਾਈ। ਬਾਪੂ ਉੱਥੋਂ ਪਾਣੀ ਭਰ ਕੇ ਲਿਆ ਉੱਤੋਂ ਤੇ ਪਾਣੀ ਗੰਧਲਾ ਇਹ ਮਿੱਟੀ ਵਾਲੀ ਹੈ, ਤੇ ਆਪਾਂ ਸਾਫ਼ ਪਾਣੀ ਪੀਂਦੇ ਆ ਤੇ ਬਾਪੂ ਵਰਗੇ ਆਹ ਗਰਮ ਕਰਕੇ ਇਸੇ ਨੂੰ ਪੀਂਦੇ ਆ, ਇਸੇ ਨਾਲ ਹੀ ਉਹ ਆਪਦਾ ਡੰਗ ਲਾਉਂਦੇ ਆ।
ਰਾਤੀ ਮੀਂਹ ਆਇਆ ਨਾ, ਉਹਦੇ ਕਰਕੇ ਉਹ ਪਾਣੀ।
ਉਹਦੇ ਕਰਕੇ ਹੋ ਗਿਆ। ਪਰ ਫਿਰ ਵੀ ਬਈ ਅ, ਪਾਣੀ ਦੀ ਕੁਆਲਿਟੀ ਦਾ ਫਰਕ ਪੈਂਦਾ ਹੀ ਹੈ।
ਹਾਂ, ਫਿਰ ਤਾਂ
ਤੇ ਇਹ ਉਬਾਲ ਕੇ ਪੀਂਦੇ ਆ ਉਹ, ਤੇ ਕਈ ਸਾਲਾਂ ਦੇ ਉਹ ਇੱਥੇ ਹੀ ਬੈਠੇ ਆ। ਸੜਕ ਬਣੀ ਹੋਈ ਹੈ ਫੋਰ ਲੇਨ, ਸਿਕਸ ਲੇਨ, ਤੇ ਨਾਲ ਇਹ ਬਾਈ ਵਰਗੇ ਹੋਰ ਕੁਝ ਕਰੀ ਜਾਂਦੇ ਆ, ਕਟਿੰਗ ਕਰੀ ਜਾਂਦੇ ਆ, ਮਸ਼ੀਨ ਕਰੀ ਜਾਂਦੇ ਆ। ਤਾਂ ਪੁੱਛਿਆ ਉਹਨਾਂ ਤੋਂ ਵੀ ਕੀ ਬਣਾ ਰਹੇ ਹੋ, ਉਹ ਕਹਿੰਦੇ ਵੀ ਇਹ ਰਸਤਾ ਬਣ ਰਿਹਾ ਅੱਗੇ
ਬਹੁਤ ਬਹੁਤ ਧੰਨਵਾਦ।
नेटवर्क नहीं आ रहे होंगे यहाँ।
ਕਾਲੀ ਮੰਦਿਰ ਨੂੰ।
हाँ, नेटवर्क नहीं आ रहा।
अब
ਇੱਥੇ ਕਾਲੀ ਮੰਦਿਰ ਹੈ ਇੱਕ, ਕਾਲੀ ਮੰਦਿਰ ਨੂੰ ਇਹ ਰਸਤਾ ਬਣ ਰਿਹਾ ਤੇ ਉਹ ਜਾ ਰਿਹਾ।
ਜੰਗਲ ਟੱਪ
मंदिर भी है यहाँ, मंदिर है, डाक का मंदिर।
जंगल खत्म हो गया।
ਇਹ ਮਿਲਿਆ ਸਾਨੂੰ ਪੁਨੀਤ ਬਿਸ਼ਨੋਈ, ये भाई मिले हम हमें बिजनौर के, यहाँ काम करते हैं।
अच्छा, बिजनौर।
हाँ, ਬਿਜਨੌਰ।
बिजनौर के, हाँ, काशीपुर वाले रोड।
अच्छा
इन्होंने
अच्छा अच्छा।
ਇਹਨਾਂ ਨੇ ਸਾਨੂੰ ਲਿਆ ਕੇ ਦਿੱਤਾ ਪਾਣੀ। ਧੰਨਵਾਦ ਬਾਈ ਜੀ ਪਾਣੀ ਲਈ, ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ।
ਬਿਜਨੌਰ ਕਿਤੇ ਯੂਪੀ ਚ ਆਂਦਾ?
ਆਓ ਨਜੀਬਾਬਾਦ ਦੇ ਕੋਲੇ
ਅੱਛਾ।
ਉੱਤਰਾਖੰਡ, ਦੇਹਰਾਦੂਨ ਦੀ ਟਨਲ, ਦਿੱਲੀ ਗਣੇਸ਼ਪੁਰ ਡਾਟ ਕਾਲੀ ਮੰਦਿਰ, ਇੱਧਰ ਕਾਲੀ ਮੰਦਿਰ ਹੈ ਤੇ ਪਿੱਛੋਂ ਆਪਾਂ ਆਏ ਆ ਗਣੇਸ਼ਪੁਰ ਤੋਂ। ਸੋ ਉਹ ਪੁਰਾਣੀ ਰੋਡ ਰਹਿ ਗਈ ਤੇ ਹੁਣ ਆਪਾਂ ਚੱਲੇ ਆ ਦੇਹਰਾਦੂਨ ਵੱਲ ਨੂੰ, ਉਹ ਟਨਲ ਦੇ ਵਿੱਚ। ਤੇ ਆਹ ਉਹ ਰਾਹ ਬਣੀ ਜਾਂਦਾ ਹੈਗਾ ਜਿਹੜਾ ਕਾਲੀ ਮਾਤਾ ਮੰਦਿਰ ਨੂੰ ਜੋੜੂਗਾ। ਉਹ ਉੱਥੇ ਅੰਦਰ ਖੜਦੇ ਹਾਂ ਦਸ ਮਿੰਟ ਤੇ ਗੱਲਬਾਤ ਕਰਦੇ ਹਾਂ। ਇੱਕ ਲੰਮੇ ਐਲੀਵੇਸ਼ਨ ਤੋਂ ਬਾਅਦ ਡਾਊਨ ਹਿੱਲ ਆਈ ਤੇ ਡਾਊਨ ਹਿੱਲ ਦੇ ਸਾਨੂੰ ਧੱਕ ਕੇ ਪੂਰੀ ਤੇਜ਼ੀ ਨਾਲ ਮਸੂ ਅ, ਦੇਹਰਾਦੂਨ ਦੇ ਵਿੱਚ ਪਹੁੰਚਾਤਾ। ਦੇਵ ਭੂਮੀ ਉੱਤਰਾਖੰਡ ਆਗਮਨ ਪਰ ਆਪਕਾ ਹਾਰਦਿਕ ਸਵਾਗਤ। ਮਸੂਰੀ ਦੇਹਰਾਦੂਨ ਡਿਵੈਲਪਮੈਂਟ ਅਥਾਰਟੀ ਦੇਹਰਾਦੂਨ। ਦੇਹਰਾਦੂਨ ਸ਼ਹਿਰ ਚ ਐਂਟਰ ਹੋ ਗਏ ਹਾਂ ਆਪਾਂ। I S B T ਇੱਥੋਂ ਰਹਿ ਗਿਆ ਤਿੰਨ ਕਿਲੋਮੀਟਰ ਤੇ ਉਸ ਤੋਂ ਅੱਗੇ ਜਾਵਾਂਗੇ ਆਪਾਂ ਘੰਟਾ ਘਰ ਵੱਲ ਨੂੰ।
ਸਾਈਕਲ ਦੀ ਸਪੀਡ ਬਹੁਤ ਵਧ ਗਈ ਇੱਥੇ। ਦੇਹਰਾਦੂਨ ਦੀ ਗਰਮੀ ਦੇ ਵਿੱਚ ਦੇਹਰਾਦੂਨ ਦੀ ਗਰਮੀ ਦੇ ਵਿੱਚ ਪਲਟਨ ਰੋਡ ਦੇ ਧੱਕੇ ਖਾਣ ਤੋਂ ਬਾਅਦ ਅਸੀਂ ਖੜੇ ਹਾਂ ਈਸੀ ਰੋਡ ਵੱਲ ਨੂੰ। ਈਸੀ ਰੋਡ ਤੋਂ ਪ੍ਰੀਤਮਪੁਰਾ ਰੋਡ, ਪ੍ਰੀਤਮ ਰੋਡ, ਤੇ ਉੱਥੇ ਪੀ ਰਹੇ ਹਾਂ ਅਸੀਂ ਗੰਨੇ ਦਾ ਜੂਸ, ਕਿਉਂਕਿ ਤੇਹ ਬਹੁਤ ਲੱਗਿਆ ਸੀ ਪਾਣੀ ਦੀ। ਗਰਮੀ ਇੰਨੀ ਮਹਿਸੂਸ ਹੋ ਰਹੀ ਸੀ ਵੀ ਹੱਦੋਂ ਵੱਧ। ਪੁਰਾਣਾ ਸ਼ਹਿਰ ਹੈ ਤੇ ਪੁਰਾਣਾ ਸ਼ਹਿਰ ਹੋਣ ਕਰਕੇ ਇਹ ਭੀੜਾ ਵੀ ਹੈ ਥੋੜਾ ਜਿਹਾ। ਆਉਚ। ਡਾਕਟਰ ਬਲਵੀਰ ਸਿੰਘ ਸਾਹਿਤ ਕੇਂਦਰ ਦੇਹਰਾਦੂਨ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅਧੀਨ ਆਉਂਦੀ ਇਹ ਇਮਾਰਤ ਡਾਕਟਰ ਬਲਵੀਰ ਸਿੰਘ ਤੇ ਭਾਈ ਵੀਰ ਸਿੰਘ ਦੀ ਮਲਕੀਅਤ ਰਹੀ ਹੈ ਤੇ ਉਸ ਤੋਂ ਬਾਅਦ ਇਹ ਪ੍ਰੋਫੈਸਰ ਪੂਰਨ ਸਿੰਘ ਵੀ ਇੱਥੇ ਰਹੇ ਹੈ। ਕਾਫੀ ਰਮਣੀਕ ਜਗ੍ਹਾ ਦੇਹਰਾਦੂਨ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਿੱਧੀ ਅਧਿਕਾਰ ਖੇਤਰ 'ਚ ਹੈ। ਤੇ ਉਧਰਲੇ ਪਾਸੇ ਬਲਵੀਰ ਸਿੰਘ ਦਾ ਬੁੱਤ ਲੱਗਿਆ ਹੋਇਆ ਤੇ ਬੈਠਣ ਨੂੰ ਜਗ੍ਹਾ ਹੈਗੀ ਹੈ। ਛਾਂ ਇੰਨੀ ਹੈ ਤੇ ਠੰਡ ਇੰਨੀ ਹੈ, ਠੰਡਕ ਇੰਨੀ ਹੈ ਵੀ ਤੁਹਾਡਾ ਇੱਥੇ ਬੈਠਣ ਨੂੰ ਮੱਲੋ ਮੱਲੀ ਪੈਣ ਨੂੰ ਜੀਅ ਕਰਦਾ। ਅੰਬਾਂ ਦੇ ਬੂਟੇ ਹੈ ਤੇ ਇੱਧਰਲੇ ਪਾਸੇ ਘਾਹ ਵਗੈਰਾ ਤੇ ਗਾਂਹ ਉਹ ਰਿਹਾਇਸ਼ੀ ਕੁਆਟਰ ਜਿੱਥੇ ਆ ਕੇ ਵਿਦਿਆਰਥੀ ਆਪਣੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੀ ਐਚ ਡੀ ਸਕਾਲਰ ਉਹ ਰਹਿੰਦੇ ਆ ਤੇ ਖੋਜ ਕਰਦੇ ਆ ਆਪਦੀ। ਸੋ ਇੱਥੇ ਬੈਠੇ ਆ ਭਾਈ, ਪਰ ਇੱਥੇ ਜਿਹੜੀ ਰਹਿਣ ਦੀ ਆਗਿਆ ਹੈਗੀ ਆ ਉਹ ਕਿਸੇ ਪ੍ਰੋਫੈਸਰ ਦੀ ਅਨੁਮਤੀ ਤੋਂ ਬਿਨਾਂ ਨਹੀਂ ਮਿਲਦੀ, ਕਿਉਂਕਿ ਬਾਹਰਲੇ ਬੰਦੇ ਨੂੰ ਇਹ ਅਲਾਉ ਨਹੀਂ ਕਰਦੇ। ਕਿਹਾ ਤਾਂ ਹੈ ਇੱਕ ਦੋ ਲਿਹਾਜ਼ਾਂ ਦੇ ਵਿੱਚ, ਦੇਖੋ ਕੀ ਬਣਦਾ। ਜੇ ਤਾਂ ਇੱਥੇ ਟੈਂਟ ਲਾਉਣ ਨੂੰ ਮਿਲੀ ਜਗ੍ਹਾ ਤਾਂ ਸੋਨੇ ਤੇ ਸੁਹਾਗਾ, ਨਹੀਂ ਫਿਰ ਗੁਰੂ ਘਰ ਤਾਂ ਕਿਤੇ ਗਿਆ ਹੀ ਨਹੀਂ। ਕਿਉਂ ਪਵਨ ਜੀ?
ਜ਼ਰੂਰ ਸਰ ਜੀ।
ਜਿੰਨੀ ਪ੍ਰਾਪਰਟੀ ਜਿਹਦੀ ਆਪਾਂ ਗੱਲ ਕੀਤੀ ਹੈ ਤੇ ਆ ਸਾਹਮਣੇ ਡਾਕਟਰ ਬਲਵੀਰ ਸਿੰਘ ਦੀ ਰਿਹਾਇਸ਼ ਹੈ। ਜਦੋਂ ਪ੍ਰੋਫੈਸਰ ਪੂਰਨ ਸਿੰਘ ਨੇ ਇਹ ਸਾਰੀ ਪ੍ਰਾਪਰਟੀ ਭਾਈ ਵੀਰ ਸਿੰਘ ਨੂੰ ਡੋਨੇਟ ਕਰਨ ਦੀ ਇੱਛਾ ਪ੍ਰਗਟ ਕੀਤੀ ਤਾਂ ਉਸ ਤੋਂ ਬਾਅਦ ਇੱਥੇ ਆ ਕੇ ਡਾਕਟਰ ਬਲਵੀਰ ਸਿੰਘ ਰਹਿਣ ਲੱਗ ਪਏ। ਸੋ ਡਾਕਟਰ ਬਲਵੀਰ ਸਿੰਘ ਜਦੋਂ ਰਹਿਣ ਲੱਗ ਪਏ ਤਾਂ ਉਹਨਾਂ ਨੇ ਆਹ ਘਰ ਬਣਵਾਇਆ। ਤੇ ਘਰ ਬਣਵਾਇਆ ਤੇ ਇਹ ਘਰ ਤੋਂ ਬਾਅਦ ਉਹਨਾਂ ਦੀ ਇੱਕ ਬੇਟੀ ਸੀ, ਠੀਕ ਹੈ, ਤੇ ਬੇਟੀ ਤੋਂ ਬਾਅਦ ਉਹਨਾਂ ਦੇ ਵੀ ਕੋਈ ਸੰਤਾਨ ਨਹੀਂ ਸੀ। ਤਾਂ ਉਸ ਤੋਂ ਬਾਅਦ ਇਹ ਸਾਰੀ ਪ੍ਰਾਪਰਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਇੱਕ ਸਾਹਿਤ ਕੇਂਦਰ ਦੇ ਵਜੋਂ ਉਹਨਾਂ ਨੇ ਦਾਨ ਕਰਤੀ। ਸੋ ਦਾਨ ਕਰਨ ਤੋਂ ਬਾਅਦ ਹੁਣ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਡਰ ਆਉਂਦੀ ਹੈ ਜੀ। ਸੋ ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੁੱਖ ਲੱਗੇ ਹੋਏ ਹੈ। ਮੁਸ਼ਕਪੂਰ ਦਾ ਇੱਕ ਰੁੱਖ ਲੱਗਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਫਿਰ ਲੈਚੀਆਂ ਦੇ ਰੁੱਖ ਜਿਹੜੇ ਲਾਏ ਆ ਉਹ ਆਪ ਪ੍ਰੋਫੈਸਰ ਪੂਰਨ ਸਿੰਘ ਦੀ ਘਰ ਵਾਲੀ ਨੇ ਲਾਏ ਆ। ਸਾਹਮਣੇ ਉਹ ਚਿੱਟੀ ਬਿਲਡਿੰਗ ਹੈ ਜਿਹੜੀ, ਉਹ ਪ੍ਰੋਫੈਸਰ ਪੂਰਨ ਸਿੰਘ ਦੀ ਪੁਰਾਣੀ ਰਿਹਾਇਸ਼ ਹੈ ਤੇ ਇਹਦੇ ਡਾਕਟਰ ਬਲਵੀਰ ਸਿੰਘ ਦਾ ਬੁੱਤ ਬਣਾਇਆ ਹੋਇਆ ਤੇ ਪਿੱਛੇ ਹੋਰ ਬੁੱਤ ਲੱਗੇ। ਸ਼ਾਮ ਨੂੰ ਤੇ ਸਵੇਰੇ ਤਾਂ ਬੜੀ ਰਮਣੀਕ ਲੱਗਦੀ ਹੈ ਜਗ੍ਹਾ ਇਹ। ਆਹ ਸਾਹਮਣੇ ਜਿਹੜਾ ਸੁੱਕਿਆ ਹੋਇਆ ਦਰਖਤ ਹੈ, ਇਹ ਕਟਹਲ ਦਾ ਦਰਖਤ ਹੈ। ਕਟਹਲ ਉਹੀ ਜਿਹਨੂੰ ਇਹ ਸਬਜ਼ੀ ਦੇ ਤੌਰ ਤੇ ਖਾਂਦੇ ਆ, ਰਿਚ ਪ੍ਰੋਟੀਨ ਦੇ ਤੌਰ 'ਤੇ। ਆਹ ਜਿਹੜੇ ਕਮਰੇ ਆ, ਇਹ ਕਮਰੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੈਸਟ ਹਾਊਸ ਜਾਂ ਜਿਹੜੇ ਵਿਦਿਆਰਥੀ ਆਉਂਦੇ ਆ ਉਹਨਾਂ ਨੂੰ ਇੱਥੇ ਠਹਿਰਾਇਆ ਜਾਂਦਾ। ਸਾਹਮਣੇ ਆ ਕਟਹਲ ਦਾ ਸੁੱਕਿਆ ਹੋਇਆ ਦਰਖਤ। ਤੇ ਇੱਧਰ ਚੱਲੀਏ ਤਾਂ ਇੱਕ ਬੁੱਤ ਇਸਤਰੀ ਦਾ ਤੇ ਉਹ ਉੱਧਰ ਉੱਪਰ ਰਵਿੰਦਰਨਾਥ ਟੈਗੋਰ ਦਾ ਬੁੱਤ ਤੇ ਵਿਚਾਲੇ ਖੜਾ ਇੱਕ ਹਿਰਨ। ਕਿਆ ਬਾਤ ਹੈ।
ਸਾਹਿਤ ਨੂੰ ਪਿਆਰ ਕਰਨ ਵਾਲੇ ਹਮੇਸ਼ਾ ਹੀ ਕੁਦਰਤ ਦੇ ਨੇੜੇ ਰਹਿੰਦੇ ਹੁੰਦੇ ਆ ਤੇ ਆਹ ਜਗ੍ਹਾ ਦੱਸਦੀ ਹੈ ਵੀ ਭਾਈ ਵਾਕਈ ਸਾਹਿਤ ਪ੍ਰੇਮੀ ਹੈ ਜਾਂ ਲੇਖਕ ਹੈ ਜਿਹੜੇ, ਉਹ ਕੁਦਰਤ ਦੇ ਨੇੜੇ ਹੁੰਦੇ ਆ। ਗੁੜੈਲ ਦੇ ਫੁੱਲ ਜਿਨ੍ਹਾਂ ਦੀ ਚਾਹ ਵੀ ਬਣਦੀ ਹੈ, ਤੇ ਇਧਰੋਂ ਇੱਕ ਬਣਦਾ ਬਹੁਤ ਸੋਹਣਾ ਦ੍ਰਿਸ਼। ਕਿਆ ਬਾਤ ਹੈ ਯਾਰ। ਬੈਠਣ ਦੀ ਇੱਕ ਜਗ੍ਹਾ, ਕਲਾਸ ਲਾਉਣ ਦੀ ਜਾਂ ਕੋਈ ਸੈਮੀਨਾਰ ਕਰਨ ਦੀ ਜਾਂ ਸੰਮੇਲਨ ਕਰਨ ਦੀ ਜਗ੍ਹਾ, ਤੇ ਸਾਹਮਣੇ ਮੁਸ਼ਕਪੂਰ ਦਾ ਇੱਕ ਵੱਡਾ ਸਾਰਾ ਦਰਖਤ। ਚੈੱਕ ਕਰਦੇ ਹਾਂ। ਭੈਣ ਨੇ ਕਿਹਾ ਸੀ ਵੀ ਇਹਦੀ ਜਿਹੜੀ ਲੱਕੜ ਡਿੱਗੀ ਪਈ ਸੀ, ਤੁਸੀਂ ਉਹਨੂੰ ਸੁੰਘ ਕੇ ਦੇਖਿਓ, ਤੁਹਾਨੂੰ ਮੁਸ਼ਕਪੂਰ ਦੀ ਇਹ 'ਚੋਂ ਸਮੈਲ ਆਊਗੀ। ਤੇ ਫੋਟੋ ਵੀ ਮੰਗਾਈ ਹੈ ਭੈਣ ਨੇ ਵੀ ਮੈਨੂੰ ਇਹਦੀ ਫੋਟੋ ਖਿੱਚ ਕੇ ਭੇਜਿਓ। ਉਹ ਸਾਹਮਣੇ ਪਿੱਛੇ ਦਿਸਦਾ ਪ੍ਰੋਫੈਸਰ ਪੂਰਨ ਸਿੰਘ ਦਾ ਘਰ। ਸਾਹਮਣੇ ਦਿਖਾਈ ਦਿੰਦਾ ਪੇੜ ਹੈ ਕਟਹਲ ਦਾ, ਤੇ ਕਟਹਲ ਲੱਗੇ ਵੀ ਹੋਏ ਆ, ਜੇ ਤੁਹਾਨੂੰ ਦਿਖਾਈ ਦੇਣਗੇ। ਮੈਂ ਨੇੜੇ ਹੁੰਨਾ ਥੋੜ੍ਹਾ ਜਿਹਾ। ਤੇ ਆਹ ਦੇਖੋ, ਇਹਨੂੰ ਕਹਿੰਦੇ ਕਟਹਲ, ਰਿਚ ਸੋਰਸ ਆਫ ਪ੍ਰੋਟੀਨ। ਇਹਨੂੰ ਕੀ ਕਹਿੰਦੇ ਆ, ਉਹ ਫਰੂਟ ਵੀ ਕਹਿੰਦੇ ਕੋਈ ਇਹਨੂੰ। ਉਹ ਲੱਗਿਆ। ਡਾਕਟਰ ਬਲਬੀਰ ਸਿੰਘ ਸਾਹਿਤ ਕੇਂਦਰ ਤੋਂ ਚੱਲ ਕੇ ਆਪਾਂ ਰਾਹ ਫੜ ਲਿਆ ਹੈਗਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦਾ। ਗੁਰਦੁਆਰਾ ਦੂਖ ਨਿਵਾਰਨ ਸਾਹਿਬ ਆਪਾਂ ਜਾ ਕੇ ਪਤਾ ਕਰਦੇ ਹਾਂ ਰਿਹਾਇਸ਼ ਦਾ। ਗੁਰਦੁਆਰੇ ਕਾਫੀ ਨੇ ਇੱਥੇ, ਤੇ ਆਹ ਪਿਛਲਾ ਪਾਸਾ ਸਾਹਿਤ ਸਦਨ ਦਾ, ਤੇ ਇੱਕ ਗੁਰਦੁਆਰਾ ਸਹਾਰਨਪੁਰ ਚੌਂਕ 'ਚ ਹੈ, ਇੱਕ ਗੁਰਦੁਆਰਾ ਰੇਸ ਕੋਰਸ ਹੈ, ਇੱਕ ਗੁਰਦੁਆਰਾ ਝੰਡਾ ਸਾਹਿਬ ਹੈ। ਗੁਰਦੁਆਰੇ ਕਾਫੀ ਹੈ, ਜਿੱਥੇ ਸਾਨੂੰ ਜਗ੍ਹਾ ਮਿਲ ਗਈ ਅਸੀਂ ਉੱਥੇ ਹੀ ਟਿਕ ਜਾਂਗੇ। ਸਾਰਾ ਏਰੀਆ ਇਹ ਪੌਸ਼ ਏਰੀਆ, ਪੌਸ਼ ਏਰੀਆ ਕਹਿੰਦਾ ਵਾ ਵੀ ਮਹਿੰਗਾ ਏਰੀਆ, ਮਹਿੰਗੀ ਜ਼ਮੀਨ ਜ਼ਿਆਦਾ। ਤੇ ਆਹ ਨਾਲ ਨਾਲ ਆਪਣੇ ਸੱਜੇ ਹੱਥ ਉਹੀ ਯੂਨੀਵਰਸਿਟੀ ਦਾ ਸਾਹਿਤ ਕੇਂਦਰ ਜਿਹੜਾ ਹੈਗਾ ਤੁਰਿਆ ਆਉਂਦਾ, ਇੱਥੇ ਲੱਗ ਜਾਂਦਾ। ਨਹਿਰੂ ਕਲੋਨੀ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਤੇ ਇਹ ਜਿਹੜਾ ਆਪਣਾ ਭਾਈ ਵੀਰ ਸਿੰਘ ਸਦਨ ਹੈ, ਭਾਈ ਬਲਵੀਰ ਸਿੰਘ ਸਦਨ ਹੈ, ਉਹ ਤੋਂ ਦੋ ਕਿਲੋਮੀਟਰ ਦੂਰ ਹੈ। ਤੇ ਜੇ ਕਿਸੇ ਨੇ ਆਉਣਾ, ਇੱਥੇ ਰਹਿਣਾ ਤਾਂ ਰਹਿ ਸਕਦਾ, ਕਿਉਂਕਿ ਇਹ ਲੰਗਰ ਤਾਂ ਨਹੀਂ ਦਿੰਦੇ ਪਰ ਰਿਹਾਇਸ਼ ਦੇ ਦਿੰਦੇ ਆ। ਸੱਤ ਸੌ ਰੁਪਏ ਦੇ ਵਿੱਚ ਏ ਸੀ ਰੂਮ ਦੇ ਦਿੰਦੇ ਆ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਟੈਂਟ ਲਾ ਲੈਂਦੇ ਜਾਂ ਹਾਲ 'ਚ ਪੈ ਜਾਂਦੇ, ਕਹਿੰਦੇ ਹਾਲ ਹੂਲ 'ਚ ਨਹੀਂ ਅਸੀਂ ਪੈਣ ਦਿੰਦੇਗੇ, ਜੇ ਅਸੀਂ ਰੱਖਣਾ ਹੈ ਤਾਂ ਸਿਰਫ ਕਮਰੇ ਵਿੱਚ ਹੀ ਰੱਖਣਾ ਹੈ। ਤੇ ਕਮਰਾ ਵੀ ਏ ਸੀ ਹੈ। ਤੇ ਸਾਡੇ ਭਾਈ ਸਾਹਿਬ ਕਹਿੰਦੇ, ਸੇਵਕ ਸਾਹਿਬ ਕਹਿੰਦੇ, ਸੇਵਕਾ ਟੋਟਲ ਟੋਟਲ ਛੇ ਸੌ ਪੰਤਾਲੀ ਘੱਟਾ ਸੱਤ ਸੌ ਤੋਂ।
ਸੇਵਕ ਸਾਹਿਬ ਕਹਿੰਦੇ ਟੋਟਲੀ ਸੱਤ ਸੌ ਹੈ।
ਤੇ ਕਹਿੰਦਾ ਸੇਵਕਾ ਵੀ ਆਪਾਂ ਏਸੀ ਨਹੀਂ ਰਹਿਣਾਗਾ ਤੇ ਆਪਾਂ ਗਾਂਹ ਚੱਲਦੇ ਹਾਂ। ਇੱਥੇ ਗੁਰੂ ਤੇਗ ਬਹਾਦਰ ਗੁਰਦੁਆਰਾ ਹੈ, ਉੱਥੇ ਚੱਲ। ਚਲੋ ਇੱਧਰ ਨੂੰ ਲੋਕੇਸ਼ਨ, ਆਪਾਂ ਹੁਣ ਇੱਧਰ ਨੂੰ ਚੱਲਦੇ ਹਾਂ ਜੀ, ਗੁਰਦੁਆਰਾ ਗੁਰੂ ਤੇਗ ਬਹਾਦਰ।
ਆ ਇੱਧਰ ਨੂੰ ਜਾਣਾ।
ਗੁਰਦੁਆਰਾ ਲੱਭਦੇ ਲੱਭਦੇ ਆਪਾਂ ਗੁਰਦੁਆਰਾ ਠਾਠ ਨਾਨਕਸਰ, ਨਾਨਕਸਰ ਸੰਪਰਦਾ ਦੇ ਜਿਹੜੇ ਗੁਰਦੁਆਰਾ ਹੈ ਉੱਥੇ ਆ ਕੇ ਰੁਕ ਗਏ ਹਾਂ। ਤੇ ਇੱਧਰਲੇ ਪਾਸੇ ਸੱਜੇ ਹੱਥੇ ਦੇ ਇੱਕ ਗੁਰਦੁਆਰਾ ਸਿੰਘ ਸਭਾ ਹੈ, ਇਹ ਗੁਰਦੁਆਰਾ ਨਾਨਕਸਰ ਠਾਠ। ਇਹਦੇ ਬਾਰੇ ਗੱਲਬਾਤ ਕੱਲ੍ਹ ਨੂੰ ਕਰਾਂਗੇ ਆਪਾਂ ਬਾਬਾ ਜੀ ਨਾਲ। ਨਾਲ ਹੈਗਾ ਯੋਗ ਦਾ ਸਤਸੰਗ ਧਿਆਨ ਕੇਂਦਰ ਤੇ ਸਾਹਮਣੇ ਜਿਹੜੀ ਇਹਦੀ ਹੈਗੀ ਆ ਪੁਰਾਤਨ ਇਮਾਰਤ ਹੈ ਸੰਤ ਬਾਬਾ ਈਸ਼ਰ ਸਿੰਘ ਤੇ ਉਸ ਤੋਂ ਬਾਅਦ ਸੰਤ ਬਾਬਾ ਕੁੰਦਨ ਸਿੰਘ, ਉਹਨਾਂ ਦੇ ਨਾਂ ਨਾਲ ਇਹ ਜੁੜਿਆ ਹੋਇਆ। ਉਹਨਾਂ ਦਾ ਤਪ ਸਥਾਨ ਹੈ ਠਾਠ ਨਾਨਕਸਰ। ਡਿਠੇ ਸਭੇ ਥਾਂ ਤੁਧ ਨੇ ਨਹੀਂ ਤੁਧ ਜਿਹੇ। ਗੁਰਦੁਆਰਾ ਨਾਨਕਸਰ ਠਾਠ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਲੰਗਰ ਜਿਹੜਾ ਤੁਹਾਡੇ ਸਾਹਮਣੇ ਦਿਖਾਈ ਦਿੰਦਾ ਹੈ। ਤੇ ਸਾਹਮਣੇ ਇੱਧਰਲੇ ਪਾਸੇ ਖੱਬੇ ਹੱਥ ਇਹਨਾਂ ਦਾ ਲੰਗਰ ਹਾਲ, ਰਸੋਈ ਸੌਰੀ ਲੰਗਰ ਹਾਲ 'ਤੇ ਬੈਠੇ ਆਪਾਂ। ਤੇ ਸਾਹਮਣੇ ਜਿਹੜੀ ਹੈਗੀ ਗੁਰਦੁਆਰਾ ਸਾਹਿਬ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਉਹ ਇਮਾਰਤ ਦਿਖਾਈ ਦੇ ਰਹੀ ਹੈ। ਗੁਰਦੁਆਰਾ ਨਾਨਕਸਰ ਠਾਠ ਦੇ ਵਿੱਚ ਆਪਾਂ ਨੂੰ ਆਹ ਕਮਰਾ ਦੇਤਾ ਬਾਬਿਆਂ ਨੇ ਤੇ ਖਲਾਰਾ ਅਸੀਂ ਐਂ ਪਾਤਾ ਜਿਵੇਂ ਜਿਵੇਂ
ਜਿਵੇਂ ਉਹ ਦੂਜੇ ਹੁੰਦੇ ਨਾ।
ਟੱਪਰੀਵਾਸ ਟੱਪਰੀਵਾਸਾਂ ਨੇ ਉਹਦਾ ਸਮਾਨ ਖਿਲਾਰਿਆ ਹੁੰਦਾ, ਠੀਕ ਹੈ। ਤੇ ਅੱਜ ਦਾ ਜਿਹੜਾ ਸਫ਼ਰ ਆਪਣਾ ਉਹ ਜ਼ਿਆਦਾ ਰਿਹਾ। ਅੱਜ ਦਾ ਜਿਹੜਾ ਆਪਣਾ ਸਫ਼ਰ ਆ ਉਹ ਰਿਹਾ ਜੀ ਪਹਾੜੀ, ਤੇ ਪਹਾੜੀ ਸਫ਼ਰ ਦੇ ਵਿੱਚ ਆਪਾਂ ਐਲੀਵੇਸ਼ਨ ਗੇਨ ਕੀਤਾ ਸਾਢੇ ਚਾਰ ਸੌ ਮੀਟਰ, ਤੇ ਸਾਢੇ ਚਾਰ ਸੌ ਮੀਟਰ ਦੇ ਵਿੱਚ ਚੀਕ ਨਿਕਲ ਗਈ ਇੱਕ ਵਾਰ ਤਾਂ ਵੀਰ ਜੀ। ਤੇ ਕਿਉਂਕਿ ਗਲਤੀ ਇਹ ਸੀਗੀ ਵੀ ਖਾਣਾ ਖਾ ਕੇ ਨੂੰ ਤੁਰੇ ਸੀਗੇ, ਮੁੜ ਕੇ ਉੱਤੇ ਪਾਣੀ ਭਾਲਦੇ ਫਿਰੀਏ ਤੇ ਦਲੀਆ ਖਾ ਖਾਧਾ ਬਣਾ ਕੇ। ਤੇ ਭਾਈ ਬਲਵੀਰ ਸਿੰਘ ਦੀ ਘਰ ਜਾਂ ਕੋਠੀ ਦੇਖੀ। ਉਸ ਤੋਂ ਬਾਅਦ ਦੇਹਰਾਦੂਨ ਦੇ ਵਿੱਚ ਇੱਥੇ ਟਿਕਾ ਕੀਤਾ ਆਪਾਂ। ਕੱਲ੍ਹ ਨੂੰ ਦੇਹਰਾਦੂਨ ਦੀਆਂ ਹੋਰ ਕੁਝ ਥਾਵਾਂ ਆਪਾਂ ਐਕਸਪਲੋਰ ਕਰਾਂਗੇ, ਦੇਹਰਾਦੂਨ ਹੀ ਰਵਾਂਗੇ, ਫੇਰ ਅੱਗੇ ਚਾਲੇ ਪਾਵਾਂਗੇ। ਉਹ ਦੇਖਦੇ ਹਾਂ ਕਿੱਧਰ ਨੂੰ ਕੀ ਵਿਉਂਤ ਬਣਦੀ ਹੈ। ਸਫ਼ਰ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰ ਸਕਦੇ ਹੋ, ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗ ਰਿਹਾ ਸਫ਼ਰ। ਸਾਂਝੀ ਜ਼ਰੂਰ ਕਰੋ ਵੀਡੀਓ ਨੂੰ, ਕਿਉਂਕਿ ਵੀਡੀਓ ਸਾਂਝੀ ਕਰਨ ਨਾਲ ਸਾਨੂੰ ਹੌਸਲਾ ਬਣਦਾ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ, ਉਹਦੇ ਨਾਲ ਵੀ ਸਾਡਾ ਹੌਸਲਾ ਬਣਦਾ ਅਤੇ ਫਿਰ ਉਸ ਤਰੀਕੇ ਨਾਲ ਅਸੀਂ ਘੱਟ ਪੈਸਿਆਂ 'ਚ ਹੋਰ ਵ- ਵੱਧ ਸਫ਼ਰ ਕਰ ਸਕਾਂਗੇ। ਕਿਉਂ ਪਵਨ ਬਾਈ ਜੀ?
ਹਾਂਜੀ।
ਠੀਕ ਹੈ ਜੀ, ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ, ਰਾਮ ਰਾਮ।
ਸਤਿ ਸ਼੍ਰੀ ਅਕਾਲ। ਰਾਮ ਰਾਮ, ਮਿਲਦੇ ਆ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ
ਸਵੇਰੇ ਕਿਤੇ ਚੋਟੀ ਤੇ ਮਿਲਾਂਗੇ ਵੀਰੇ।
ਹਾਂ ਉਹ ਦੇਖਦੇ ਹਾਂ ਕਿਹੜੀ ਚੋਟੀ ਹੋਊਗੀ।
ਹਾਂ, ਚੋਟੀ ਹੋਊਗੀ, ਦੱਸਦਾ ਮੈਂ।